ਨਹੀਂ ਨਹੀਂ, ਆਪਾਂ ਪਹਿਲਾਂ ਤਹਿਸੀਲਦਾਰ ਦੇ ਸਾਹਮਣੇ ਗੱਲ ਕਰਨੀ, ਗੱਲ ਉਹਦੇ ਸਾਹਮਣੇ ਕਰਨੀ।
ਵਿਗਾੜਿਆ। ਤੁਸੀਂ ਇਹਨਾਂ ਨੂੰ ਵਿਗਾੜਿਆ।
ਸਾਡੀ ਟੀਮ ਆਈ ਆ ਜੀ ਪੂਰੀ। ਆਹ ਬੰਦੇ ਨੇ ਰਜਿਸਟਰੀ ਕਰਾਈ ਆ। ਇੱਕ ਮਿੰਟ ਜੀ, ਹਾਂਜੀ ਦੱਸੋ ਜੀ ਤੁਸੀਂ ਹੁਣ ਕਿੰਨੇ ਕੀ ਹੋਇਆ?
ਜਨਾਬ, 18,000 ਰੁਪਈਆ ਦਾ ਖਰਚਾ ਮੈਂ ਦਿੱਤਾ ਰਜਿਸਟਰੀ ਦਾ, 40,000 ਰੁਪਈਆ ਤੁਹਾਡੇ ਨਾਂ ਤੇ।
ਬੰਦ ਕਰਨਾ ਫੋਨ, ਜੇ ਗੱਲ ਕਰਨੀ ਹੈ ਫਿਰ ਉਤਰਾ ਕਰ ਲਾ ਤਾਂ ਫਿਰ ਵੀਡੀਓ ਚਲਾ ਲਾ।
ਬੰਦ ਕਰ ਲਓ, ਬੰਦ ਕਰ ਲਓ।
ਨਹੀਂ, ਮੈਂ ਨਹੀਂ ਕਰਨੀ ਕੋਈ ਗੱਲ।
ਹਾਂਜੀ ਦੱਸੋ।
ਬੰਦ ਕਰ ਵੀਡੀਓ।
ਹਾਂਜੀ ਦੱਸੋ।
ਬਣਾਉਣੀ।
ਇੱਕ ਮਿੰਟ।
18,500 ਰੁਪਈਆ ਦੇ ਇਹਨਾਂ ਦਾ ਖਰਚਾ, 40,000 ਰੁਪਈਆ ਇਹਨਾਂ ਦੇ ਨਾਂ ਤੇ ਹੈ।
ਹਾਂ।
ਕਿਹਨੂੰ ਦਿੱਤਾ ਤੁਸੀਂ? ਕਿਹਨੂੰ ਦਿੱਤੇ?
ਸਾਹਿਬ ਤੇ।
ਇੱਕ ਮਿੰਟ ਰੁਕ ਜਾਓ।
ਇਹਨਾਂ ਨੂੰ ਮਿਲ ਗਿਆ ਕਿ ਨਹੀਂ ਮਿਲ ਗਿਆ?
ਤੁਸੀਂ ਪੈਸੇ ਕਿਹਨੂੰ ਦਿੱਤੇ ਸੀ?
ਮੈਂ ਅਸ਼ੋਕ ਨੂੰ।
ਦੱਸੋ ਜੀ ਤੁਸੀਂ। ਨਹੀਂ ਨਹੀਂ ਨਹੀਂ, ਫਿਰ ਇਦਾਂ ਨਹੀਂ, ਜੋ ਰੀਅਲ ਰੀਅਲ ਤੁਹਾਨੂੰ ਇੱਕ ਮਿੰਟ, ਉਸ ਬੰਦੇ ਨੇ ਸਾਹਮਣੇ ਕਿਹਾ ਤੁਸੀਂ ਉਹਦੇ ਕੋਲ 58,000 ਰੁਪਈਆ ਲਿਆ, 18,000 ਰੁਪਈਆ ਉਹਦਾ ਖਰਚਾ ਹੈ, 40,000 ਤੁਸੀਂ ਉਹਦੇ ਕੋਲ ਕਾਹਦਾ ਲਿਆ? ਦੱਸੋ ਕਿੱਥੇ ਆ 40,000? ਕਿੱਦਾਂ ਕਿੰਨੇ ਲਿਆ? ਸਿੱਧੀ ਤਰ੍ਹਾਂ ਸਪਸ਼ਟ ਕਰਕੇ ਦੇਖੋ ਜੀ, ਅਸੀਂ ਕਿਸੇ ਨੂੰ
ਦੱਸੋ ਨਾ।
ਇੱਕ ਮਿੰਟ ਮੇਰੇ ਨਾਲ ਆਓ ਤੁਸੀਂ।
ਨਹੀਂ ਜੀ, ਨਹੀਂ ਜੀ, ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ।
ਲੱਗੇ ਆ।
ਤੁਸੀਂ ਕਿੰਨੇ ਲਿਆ ਉਹ ਸਿੱਧਾ ਦੱਸੋ।
ਵੀਡੀਓ ਦਾ ਰਿਕਾਰਡਿੰਗਾਂ ਸਾਡੇ ਕੋਲ ਆ।
ਜੇ ਤੁਸੀਂ ਲਿਆ ਤੇ ਆਪਣਾ ਨਾਂ ਲੈ ਲਓ, ਜੇ ਤੁਸੀਂ ਨਹੀਂ ਲਿਆ ਤੇ ਨਾ।
ਤੁਹਾਡੇ ਕੋਲ ਗਰੀਬਾਂ ਦਾ ਪਿਆਰ।
ਦੱਸੋ ਕਿੰਨੇ ਲਏ ਜੀ ਪੈਸੇ?
ਲਹੂ ਕੱਢਿਆ।
ਕਿੰਨੇ ਲਏ ਪੈਸੇ? ਨਹੀਂ ਦੇਖੋ ਜੀ, ਜੇ ਤੁਸੀਂ ਲਏ ਅਸੀਂ ਉਹਨਾਂ ਨੂੰ ਨਾ ਕਹੀਏ, ਸਿਰਫ ਅਸੀਂ ਤੁਹਾਡੇ ਤੱਕ ਹੱਥ ਰੱਖੀਏ। ਤੁਸੀਂ ਲਏ ਆ।
ਇੱਕ ਮਿੰਟ ਗੱਲ ਤਾਂ ਸੁਣ ਲਓ।
ਅਸੀਂ ਗੱਲਾਂ ਹੀ ਸੁਣਨ ਦੇ, ਤੁਸੀਂ ਦੱਸੋ ਇੱਥੇ ਲਏ ਆ।
ਸਾਹਿਬ ਨੇ ਮੰਗੇ ਆ, ਗੱਲ ਖਤਮ।
ਬੋਲਣ ਦੇ ਨੂੰ ਭਾਜੀ, ਇਹਨਾਂ ਨੂੰ ਬੋਲਣ ਦਿਓ।
ਇੱਧਰ ਦੱਸੋ ਨਾ, ਇੱਧਰ ਦੱਸੋ ਕਿਹਨੂੰ ਦਿੱਤਾ 40,000 ਕਿਹਨੂੰ ਦਿੱਤਾ ਜੀ?
ਯਾਰ ਮੇਰੀ ਗੱਲ ਤਾਂ ਸੁਣ ਲਓ। ਮੈਂ ਇੱਕ ਮਿੰਟ ਗੱਲ।
ਤੁਸੀਂ ਪਹਿਲਾਂ ਇੱਕ ਵਾਰੀ ਕਹਿ ਦਿਓ, ਮੈਂ ਫੋਨ ਥੱਲੇ ਕਰ ਦਿੰਨਾ। ਤੁਸੀਂ ਦੱਸੋ ਕਿਹਨੂੰ 40,000 ਦਿੱਤਾ, ਮੈਂ ਬੰਦ ਕਰ ਦਿੰਨਾ।
ਇੱਕ ਮਿੰਟ ਜੀ, ਹੁਣ ਐਂ ਨੂੰ ਕਰ ਤਹਿਸੀਲਦਾਰ ਸਾਹਿਬ ਜੀ, ਤੁਹਾਨੂੰ ਪੈਸੇ ਇੱਕ ਮਿੰਟ, ਇੱਕ ਮਿੰਟ, ਸਾਡੇ ਕੋਲ ਭਾਜੀ ਪਹਿਲਾਂ ਵੀ ਮੰਨੇ ਕਿ 40,000 ਰੁਪਇਆ ਦੇ ਦਿੱਤਾ ਗਿਆ ਤੁਹਾਨੂੰ, ਪੈਸੇ ਆ ਗਏ ਆ।
ਭਾਈ ਅੱਗੇ ਵੀ ਲਏ ਨੇ, ਅਸੀਂ ਸਾਰੇ ਕਢਾਉਣੇ ਆ।
ਹੁਣ ਤਾਂ ਲੈ ਲਓ, ਬਾਂਹ ਵੀ ਕੀਤੀ ਆ।
ਰੁਕ ਜਾਓ।
ਜਿਹੜੇ
ਅਸੀਂ ਤੁਹਾਡਾ ਭੱਜ ਗਿਆ ਤੇ ਗੱਡੀ 'ਚ।
ਇੱਕ ਮਿੰਟ।
ਸਾਡੇ ਨਾਲ ਸਤਨਾਮ ਸਿੰਘ ਪੰਨੂ ਪਿੰਡ ਪਿੰਡ ਵਿੱਚ ਮੀਟਿੰਗ ਕੀਤੀ, ਹਰ ਪਿੰਡ ਦੇ ਵਿੱਚੋਂ ਸਾਨੂੰ ਇਹੋ ਲਾਮਾ ਮਿਲਿਆ ਕਿ 50,000 ਰੁਪਇਆ ਤਹਿਸੀਲਦਾਰ ਨੇ ਲਿਆ, 45,000 ਰੁਪਇਆ ਤਹਿਸੀਲਦਾਰ ਨੇ ਲਿਆ। ਅੱਜ ਅਸੀਂ ਖੁਦ ਆਪਣੇ ਬੰਦੇ ਦੀ ਰਜਿਸਟਰੀ ਆ, ਜਿਹੜਾ ਬੰਦਾ ਰੋਇਆ ਵਿਚਾਰਾ ਸਾਡੇ ਕੋਲ।
ਜੇ ਤੁਹਾਨੂੰ ਭਗਵੰਤ ਮਾਨ ਕਹਿੰਦਾ ਬੋਲ ਕੇ ਦੱਸੋ ਵੀ ਉਹ ਕਿੰਨਾ ਪੈਸੇ ਲਵੋ।
ਰੁਕ ਜਾਓ, ਰੁਕ ਜਾਓ, ਰੁਕ ਜਾਓ। ਦੱਸੋ ਜੀ ਤੁਸੀਂ, ਉਹ ਕਹਿੰਦੇ ਲਏ ਨਹੀਂ, ਇੱਥੇ ਸਾਹਮਣੇ ਦੱਸੋ ਲਏ ਜਾਂ ਨਹੀਂ।
ਭਾਜੀ ਜਾਂ ਤੁਸੀਂ ਸਾਹਿਬ ਦੱਸੋ ਇੱਥੇ ਅੱਜ।
ਅਸੀਂ ਬਾਹਰ ਉੱਥੋਂ ਨਹੀਂ ਦਰਿਆ ਢਾ ਕੇ ਬਹਿ ਜਾਣੀ ਆ ਜੀ।
ਅਸੀਂ ਤੁਹਾਡਾ ਨਾਲ
ਅਸੀਂ 10 ਮਿੰਟਾਂ ਦਾ ਟਾਈਮ ਦਿੰਦੇ ਪਏ ਆ।
ਪਏ ਹੋ ਆ, ਵੀਡੀਓ ਤੁਹਾਨੂੰ ਵਿਖਾ ਦਿੰਦੇ ਆ।
ਚਲੋ ਆਜੋ ਭਾਈ।
ਤੁਸੀਂ ਪੈਸੇ ਫੜੇ ਆ, ਸਾਨੂੰ ਇਹ ਦੱਸੋ ਕੀ ਕਰਨਾ।
ਤੁਸੀਂ ਦੱਸਣਾ ਕਿੰਨੇ ਲਏ। ਆਪਾਂ 5 ਮਿੰਟ ਦਾ ਟਾਈਮ ਆ, ਸਾਨੂੰ ਦੱਸ ਦਿਓ। ਜਿੱਦਾਂ ਕਹੋਗੇ ਮੈਂ ਤੁਹਾਡੇ ਸਾਹਮਣੇ ਵੀਡੀਓ ਡਿਲੀਟ ਕਰਕੇ ਉੱਠੂੰਗਾ।
ਵੀਰ ਜੀ, ਉਹਨਾਂ ਦਾ ਦਫ਼ਤਰ ਦਾ ਬੰਦਾ ਕਹਿੰਦਾ 40,000 ਰੁਪਇਆ ਪ੍ਰਧਾਨ ਜੀ ਫੜ ਲਓ ਵਾਪਸ। ਮੈਨੂੰ ਫਿਰ 40,000 ਰੁਪਇਆ ਤੁਸੀਂ ਕਾਹਦਾ ਦਿੰਦੇ ਪਏ ਸੀ?
ਸਾਨੂੰ ਕਾਹਦਾ ਦੇਣ ਤੁਹਾਡਾ ਬੰਦਾ ਫਿਰ? ਜੇ ਤਾਂ ਫਿਰ ਤੁਹਾਡਾ ਬੰਦਾ ਕਾਹਦੇ ਲਈ ਸਾਨੂੰ ਪੈਸੇ
ਕਿਹਨੂੰ ਦਿੱਤੇ ਜੀ? ਕਿਹਨੂੰ ਦਿੱਤੇ ਜੀ ਤੁਸੀਂ ਪੈਸੇ 40,000 ਰੁਪਈਆ?
ਕਿੱਥੇ ਆ?
ਦਿੱਤਾ ਨਾ ਇਹਨਾਂ ਨੂੰ?
ਪੈਸੇ ਲੈਂਦਾ।
ਇੱਕ ਮਿੰਟ ਮੇਰੀ ਗੱਲ ਸੁਣ ਲਓ, ਮੈਂ ਤੁਹਾਡੀ ਵੀ ਆਡੀਓ ਰਿਕਾਰਡਿੰਗ ਹੈਗੀ ਮੇਰੇ ਕੋਲ। ਪਹਿਲੋਂ ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਕੋਲ ਆਇਆ ਪ੍ਰਧਾਨ ਜੀ, ਮੇਰੀ ਗੱਲ ਸੁਣੋ, ਮੈਂ ਇਹਨਾਂ ਕੋਲ ਆਇਆ, ਮੈਂ ਕਿਹਾ ਜੀ ਰਜਿਸਟਰੀ ਕਰਾਉਣੀ ਹੈ, ਕਹਿੰਦੇ ਹੋ ਜਾਏਗੀ। ਮੈਂ ਕਿਹਾ ਕਿੱਦਾਂ ਹੋਏਗੀ? ਕਹਿੰਦੇ 40,000 ਰੁਪਇਆ ਲੱਗਣਾ। ਮੈਂ ਕਿਹਾ 25,000 ਲੈ ਲਓ, 20,000 ਲੈ ਲਓ, 35,000 ਲੈ ਲਓ। ਇਹਨਾਂ ਦੇ ਜਵਾਬ ਪਤਾ ਕੀ ਸੀ? ਇਹ ਕਹਿੰਦੇ 39,999 ਰੁਪਏ ਵੀ ਨਹੀਂ ਲੱਗਣੇ ਕਹਿੰਦੇ।
ਅਸ਼ੋਕ ਜੀ, ਅਸੀਂ
ਤਹਿਸੀਲਦਾਰ ਸਾਹਿਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਤੁਸੀਂ ਕਦੇ ਪੈਸੇ ਨੂੰ ਹੱਥ ਨਹੀਂ ਲਾਇਆ।
ਪਹਿਲੋਂ ਮੇਰੀ ਗੱਲ ਸੁਣੋ।
ਬਾਹਰ ਦੇ ਤੇ ਤੁਸੀਂ ਰਵੀ ਤੋਂ ਉੱਤੋਂ ਲੰਘਾ ਇਸ ਟਾਈਮ।
ਕਿੰਨਾ ਪੈਸੇ ਕਮਾਏ ਜਾਂਦੇ ਨੇ ਤੁਸੀਂ ਤੇ ਅਸੀਂ
ਉਹ ਕੀ ਨਾਲ ਲੈ ਕੇ, ਤੁਸੀਂ ਕੀ ਨਾਲ ਲੈ ਕੇ ਜਾਣਾ?
ਤੁਸੀਂ ਲੈ ਕੇ ਤਨਖਾਹਾਂ ਤੁਹਾਡੀ ਕੋਲ 4 ਲੱਖ 5 ਲੱਖ ਤਨਖਾਹ। ਮੈਨੂੰ ਪੁੱਛੋ ਜਿਹਨੇ ਦਿਹਾੜੀ ਬੱਲੇ ਵੱਢ ਵੱਢ ਕੇ, ਮਿਹਨਤ ਕਰ ਕਰਕੇ, ਦਿਹਾੜੀ ਕਰ ਕਰਕੇ 40,000 ਰੁਪਇਆ ਬਣਾਇਆ, ਕਿੱਥੋਂ ਬਣਾਇਆ?
ਫੇਰ ਸਵੇਰ ਦੇ ਆ ਕੇ ਇੱਥੇ ਬੈਠੇ ਆ।
ਤੇ ਮੇਰੇ ਕੋਲ ਬੱਲੇ ਕੋਲੋਂ ਤੁਸੀਂ ਥੋੜੀ ਲਏ ਨੇ।
ਅਸੀਂ ਵੀ ਦਿਹਾੜੀ ਮੰਨ ਲਓ ਰੋਟੀ ਪਾਣੀ।
ਭਾਜੀ, ਤੁਸੀਂ ਅੰਦਰ ਬਹਿ ਜਾਓ।
ਇਹ ਇਹਨੂੰ ਅਫਸਰ ਨੂੰ ਚਾਹੀਦਾ ਕਿ ਨਾਲੋਂ ਨਾਲ ਆਪਣਾ
ਬੜੇ ਔਖੇ ਤਹਿਸੀਲਦਾਰ ਸਾਹਿਬ ਪੈਸੇ ਬਣਦੇ ਨੇ, ਪੈਸਾ ਐਵੇਂ ਨਹੀਂ ਬਣਦਾ। ਸਵੇਰ ਦੇ ਅਸੀਂ ਟੰਗੇ, ਤੁਸੀਂ ਆਰਾਮ ਨਾਲ ਏਸੀ 'ਚ ਬੈਠੇ, ਅਸੀਂ 12 ਵਜੇ ਦੇ ਬਾਹਰ ਲੱਗੇ।
ਇੱਕ ਵੀ ਨਹੀਂ ਬੰਦਾ ਹੈਗਾ ਇੱਥੇ ਰਜਿਸਟਰੀ ਵਾਲਾ ਸੀ।
20 ਵਾਰੀ ਤੁਹਾਨੂੰ ਬੁਲਾਉਂਦੇ
ਕਿਹੜਾ ਬੰਦਾ?